ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHALnews। ਗੱਲ ਕਰਦੇ ਹਾਂ ਜਿੱਥੇ ਕਿ ਵੀ SAMANA HULCHALnews ਹਰ ਰੋਜ਼ ਹੀ ਮਸਲੇ ਚੱਕਦਾ ਹੈ ਤੇ ਮਸਲੇ ਹੀ ਚੱਕਦਾ ਆ ਰਿਹਾ। ਤੇ ਸਾਡੇ ਧਿਆਨ ਦੇ ਵਿੱਚ ਹੁਣ ਰਾਹਗੀਰਾਂ ਨੇ ਸਾਨੂੰ ਹੁਣ ਸੂਤਰ ਦਾ ਫੋਨ ਆਇਆ ਸੀ ਕਿ ਸਮਾਣਾ ਭਵਾਨੀਗੜ੍ਹ ਰੋਡ ਤੇ ਹੁਣ ਇੱਕ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਕਿ ਵੀ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਉੱਥੇ ਇਹ ਦੱਸਿਆ ਗਿਆ ਰਾਹਗੀਰਾਂ ਨੇ ਕਿ ਵੀ ਜਿਹੜੇ ਐਕਸੀਡੈਂਟ ਦਾ ਕਾਰਨ ਬਣਦਾ, ਇੱਕ ਤਾਂ ਹਨੇਰਾ ਘੁੱਪ ਹੈ ਉੱਥੇ, ਕਿ ਵੀ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ। ਦੂਜਾ ਨੰਬਰ ਦੱਸਿਆ ਕਿ ਜਿਹੜੇ ਇਹ ਡਿਵਾਈਡਰ ਬਣਾਏ ਗਏ ਨੇ, ਡਿਵਾਈਡਰ ਬਹੁਤ ਹੀ ਨੀਵੇਂ ਬਣਾਏ ਗਏ ਨੇ। ਜਾਂ ਤਾਂ ਇਹਨਾਂ ਡਿਵਾਈਡਰਾਂ ਨੂੰ ਉੱਚਾ ਕੀਤਾ ਜਾਵੇ ਤੇ ਸੜਕ ਦੇ ਦੋਵਾਂ ਪਾਸੋਂ 5-5 7-7 ਫੁੱਟ ਸੜਕ ਹੋਰ ਵਧਾਈ ਜਾਵੇ, ਜਿਹੜੀ ਕਿ ਜਿਹੜੇ ਲੋਕਾਂ ਨੇ ਕਬਜ਼ੇ ਕੀਤੇ ਉਹਨਾਂ ਨੂੰ ਕਬਜ਼ਾ ਕਰੋ ਤਾਂ ਜ਼ਮੀਨ ਛੁਡਵਾ ਕੇ 5-5 7-7 ਫੁੱਟ ਸੜਕ ਦੋਵਾਂ ਪਾਸੋਂ ਖੋਲੀ ਜਾਵੇ, ਤਾਂ ਜੋ ਜਿਹੜੇ ਨਿੱਤ ਦੇ ਐਕਸੀਡੈਂਟ ਤੇ ਹਾਦਸੇ ਵਾਪਰਦੇ ਨੇ, ਕੀਮਤੀ ਜਾਨਾਂ ਵੀ ਜਾਂਦੀਆਂ ਨੇ, ਉਹਨਾਂ ਜਾਨਾਂ ਤੋਂ ਬਚਾਅ ਹੋ ਸਕੇ ਤੇ ਕੀਮਤੀ ਨੁਕਸਾਨ ਜਿਹੜਾ ਗੱਡੀਆਂ ਦਾ ਵਾਪਰਦਾ ਹੈ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਮੁਸ਼ਕਲਾਂ ਉਦੋਂ ਹੀ ਹੱਲ ਹੋ ਸਕਦੀਆਂ ਨੇ। ਰਾਹਗੀਰਾਂ ਦਾ ਕਹਿਣਾ ਹੈ ਕਿ ਵੀ ਦੋਵਾਂ ਪਾਸੋਂ ਸੜਕ ਤੋਂ 5-5 7-7 ਫੁੱਟ ਸੜਕ ਖੋਲੀ ਜਾਵੇ ਤੇ ਇੱਥੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ। ਜ਼ਿਆਦਾਤਰ ਇੱਥੇ ਜਿਹੜਾ ਐਕਸੀਡੈਂਟ ਦੇ ਕਾਰਨ ਨੇ, ਹਨੇਰਾ ਕੁੱਪ ਦਾ ਕਾਰਨ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਮੰਗ ਨੂੰ ਕਿੰਨਾ ਕੁ ਉਠਾਉਂਦਾ ਹੈ ਤੇ ਤਾਂ ਜੋ ਇਹ ਜਿਹੜੇ ਹਾਦਸੇ ਵਾਪਰਦੇ ਨੇ ਉਹ ਹਾਦਸੇ ਨਾ ਵਾਪਰ ਸਕਣ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ ਇੱਥੇ ਖੜੇ ਹਾਂ ਸਮਾਣਾ ਤੋਂ ਭਵਾਨੀਗੜ੍ਹ ਰੋਡ ਤੇ, ਜਿੱਥੇ ਇੱਕ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ ਤੇ ਪਤਾ ਲੱਗਿਆ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਇੱਥੇ ਰਾਹਗੀਰਾਂ ਨੇ ਦੱਸਿਆ ਕਿ ਕੋਈ ਉਹ ਦਿਨ ਲੰਘਦਾ ਹੈ ਜਿੱਥੋਂ ਕਿ ਵੀ ਇੱਥੇ ਐਕਸੀਡੈਂਟ ਨਾ ਵਾਪਰਦਾ ਹੋਵੇ। ਇੱਥੇ ਐਕਸੀਡੈਂਟ ਦਾ ਮੇਨ ਕਾਰਨ ਦੱਸਿਆ ਡਿਵਾਈਡਰ ਦਾ ਜ਼ਰੂਰ ਬਣੇ ਹੋਏ ਹਨ, ਇੱਥੇ ਨਾ ਹੀ ਕੋਈ ਇਸ਼ਾਰੇ ਬਣੇ ਹੋਏ ਹਨ ਤੇ ਇੱਥੋਂ ਹਨੇਰਾ ਹਰ ਵੇਲੇ ਘੁੱਪ ਰਹਿੰਦਾ, ਜਿੱਥੇ ਕਿ ਵੀ ਐਕਸੀਡੈਂਟ ਦਾ ਕਾਰਨ ਬਣੇ ਹਨ। ਹੁਣੇ ਹੁਣੇ ਇੱਕ ਮੋਟਰਸਾਈਕਲ ਤੇ ਗੱਡੀ ਦਾ ਐਕਸੀਡੈਂਟ ਹੋਇਆ ਹੈ।
ਸਾਰਾ ਕੰਮ ਫੁੱਟਪਾਥ ਦੇ ਵਾਲਾ ਹੈ ਜੀ। ਕੋਈ ਨਿਸ਼ਾਨ ਤਾਂ ਲਾਉਣਾ ਚਾਹੀਦਾ ਸਰ, ਕੋਈ ਨਿਸ਼ਾਨ ਲਾਉਣਾ ਚਾਹੀਦਾ ਵੀ ਹਾਂ ਵੀ ਅੱਗੇ ਫੁੱਟਪਾਥ ਆ ਜੀ, ਫੁੱਟਪਾਥ ਆ, ਫੁੱਟਪਾਥ ਹੈ ਨਹੀਂ ਕੋਈ ਨਿਸ਼ਾਨ।
ਲਾਓ ਭਾਈ, ਤੁਹਾਨੂੰ ਫਰਜ਼ ਨਹੀਂ ਬਣਦਾ ਲੈਣ ਵਾਲੇ ਤੇ ਰੋਜ਼ ਗੱਡੀਆਂ ਫੁੱਟ ਰਹੀਆਂ ਨੇ, ਰੋਜ਼ ਬੰਦੇ ਮਰ ਰਹੇ ਨੇ, ਕੋਈ ਗੱਲ ਕਰਨ ਵਾਲੀ ਹੈ?
ਇਹ ਹੈ ਸਾਰੇ ਫੁੱਟਪਾਥ ਵਾਲੇ ਤੇ
ਚੀਜ਼ ਹੈ ਵੀ ਇੱਥੇ ਕੋਈ ਚੀਜ਼ ਦਾ ਪ੍ਰਬੰਧ ਕਰਨ। ਇਹ ਰੋਜ਼ ਗੱਡੀਆਂ ਫੁੱਟੀਆਂ, ਰੋਜ਼ ਬੰਦੇ ਮਰ ਰਹੇ, ਕੋਈ ਗੱਲਾਂ ਨਹੀਂ ਹੈ ਵਧੀਆ ਇਹ।
ਕਿਉਂ ਵਾਪਰਦੇ ਨੇ, ਕਿਵੇਂ ਹੁੰਦੇ ਨੇ ਐਕਸੀਡੈਂਟ, ਕੀ ਕਾਰਨ ਹੈ?
ਦਿਖਦਾ ਹੀ ਨਹੀਂ ਹੈਗਾ ਕੋਈ। ਲਾਈਟ ਲੂਟ ਦਾ ਪ੍ਰਬੰਧ ਕਰਨ ਇਹ, ਤਾਂ ਹੀ ਇਹ ਗੱਲ ਬਣੂ ਜੀ। ਇੱਥੇ ਕੋਈ ਕੋਈ ਪ੍ਰਬੰਧ ਹੋਣਾ ਚਾਹੀਦਾ ਇੱਥੇ, ਬਿਨਾਂ ਮਤਲਬ ਤੋਂ ਛੱਡ ਕੇ ਬਾਕੇ ਇਹ ਠੇਕੇ ਦਾ ਇੱਕ ਵਾਰੀ ਵੀ ਇਹ ਪ੍ਰਬੰਧ ਕਰਨ ਦੇ ਵਿੱਚ ਮੂਹਰੇ ਕੋਈ।
ਹੋਣਾ ਚਾਹੀਦਾ ਜੀ।
ਰੋਜ਼ ਗੱਡੀਆਂ ਫੁੱਟ ਰਹੀਆਂ ਤੇ ਨਵੀਆਂ ਨਵੀਆਂ ਗੱਡੀਆਂ ਭਰ ਰਹੇ, ਰੋਜ਼ ਐਕਸੀਡੈਂਟ ਹੋ ਰਹੇ ਇੱਥੇ।
ਗੱਲ ਤਾਂ ਇਹੀ ਹੈ ਜੀ, ਆ ਇੱਥੇ ਮਤਲਬ ਕਿ ਕੋਈ ਰਸਤਾ ਤਾਂ ਹੋਣਾ ਚਾਹੀਦਾ, ਕਲਿਊ ਹੋਣੀ ਚਾਹੀਦੀ ਆ, ਕੋਈ ਨਿਸ਼ਾਨ ਚਿੰਨ੍ਹ ਕੁਛ ਤਾਂ ਹੁੰਦਾ ਜੀ, ਨਿਸ਼ਾਨ ਤਾਂ ਲੱਗਣਾ ਚਾਹੀਦਾ ਵੀ ਜਿਹਦੇ ਨਾਲ ਅਗਲੇ ਨੂੰ ਪਤਾ ਲੱਗ ਜਾਏ ਵੀ ਹਾਂ ਜੀ ਫੁੱਟਪਾਥ ਚੱਲ ਪਿਆ ਹੈ ਜੀ। ਥੋੜਾ ਜਿਹਾ ਉੱਚਾ ਵੀ ਹੋਣਾ ਚਾਹੀਦਾ।
ਪਾਸ ਆ ਨਾ ਜੀ, ਇਹ ਉੱਚਾ ਕਰਕੇ ਲਾਉਣ ਜੀ।
ਕਿ ਵੀ ਤੁਹਾਡਾ ਇਹ ਕਹਿਣ ਦਾ ਮਤਲਬ ਹੈ ਕਿ ਵੀ ਇਹ ਫੁੱਟਪਾਥ ਨੀਵਾਂ ਬਣਿਆ ਹੋਇਆ ਹੈ, ਇਹਨੂੰ ਉੱਚਾ ਕੀਤਾ ਜਾਵੇ ਕਿ ਵੀ ਜਿਹੜੇ ਕਿ ਵੀ ਜਿਹਨਾਂ ਨਾਲ ਐਕਸੀਡੈਂਟ ਦੇ ਕਾਰਨ ਬਣਦੇ ਨੇ ਉਹ ਨਾ ਬਣਨ।
ਹਾਂ ਜੀ, ਤੇ ਇੱਕ ਲਾਈਟਾਂ ਲੱਗਣੀ ਬੰਦੇ ਨੂੰ ਦੀਂਹਦਾ ਨਹੀਂ ਜੇ ਨੀਵਾਂ ਜ਼ਿਆਦੇ ਨਾ ਜੀ।
ਇੱਕ ਲਾਈਟਾਂ। ਸਰ ਜੀ ਕੋਈ ਵੀ ਆ ਲਾਈਟ ਪੈਂਦੀ ਆ, ਕੋਈ ਨਹੀਂ ਲਾਈਟ ਪੈਂਦੀ ਆ ਜੀ, ਲਾਈਟ ਨਾਲ ਪਤਾ ਲੱਗਦਾ ਜੇ ਕੁਝ ਲੱਗਿਆ ਹੋਊਗਾ ਜੀ ਉੱਤੇ ਨਿਸ਼ਾਨ ਚਿੰਨ੍ਹ ਵੀ ਹਾਂ ਜੀ ਅੱਗੇ ਫੁੱਟਪਾਥ ਬਣਿਆ ਹੋਇਆ। ਹਾਂ, ਉਹ ਇਹ ਤੇ ਚੜ ਗਈ ਗੱਡੀ, ਉਹ ਤਾਂ ਕਿਧਰੇ ਜਾਊਗੀ ਜੀ, ਉਹ ਤਾਂ ਕਿਸੇ ਦੇ ਵਿੱਚ ਵੱਜੂਗੀ।
ਇਹ ਤਾਂ ਹੀ
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਡਿਵਾਈਡਰ ਉੱਚੇ ਕੀਤੇ ਜਾਣ ਤੇ ਇੱਥੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਵੀ ਜਿਹੜੇ ਐਕਸੀਡੈਂਟ ਦਾ ਕਾਰਨ ਬਣਦੇ ਨੇ।
ਹਾਂ ਜੀ, ਇੱਕ ਪਤਾ ਕੀ ਹੋਣਾ ਚਾਹੀਦਾ ਜੀ, ਉਹਦੇ ਉੱਪਰ ਕੋਈ ਕਲੂ ਹੋਣਾ ਚਾਹੀਦਾ ਜਿੱਥੇ ਮਤਲਬ ਕਿ ਸ਼ੁਰੂ ਹੁੰਦਾ ਜੀ, ਇਹ ਸ਼ੁਰੂ ਹੋਣ ਦਾ ਗਾਹਾਂ ਜਿੱਥੇ ਕੱਟ ਲੱਗੇ ਹੋਏ ਨੇ ਜੀ। ਹਾਂ ਜੀ, ਨਾ ਜਿੱਥੇ ਕੱਟ ਲੱਗੇ ਹੋਏ ਨੇ ਉੱਥੇ ਵੀ ਚਾਹੀਦੇ ਨੇ, ਕਿਉਂ ਅਗਲੇ ਨੂੰ ਪਤਾ ਤਾਂ ਲੱਗੇ ਨਾ, ਪਤਾ ਤਾਂ ਲੱਗੇ ਵੀ ਹਾਂ ਜੀ ਇਹ ਆਪਣਾ ਫੁੱਟਪਾਥ ਚੱਲ ਪਿਆ ਜੀ, ਵੀ ਹਾਂ ਅਸੀਂ ਅੱਗੇ ਜਾ ਕੇ ਮੁੜਨਾ।
ਉਹ ਆਪਣੇ ਨਾਲੇ ਤੋਂ ਲੈ ਕੇ ਰਾਤ ਦੇ ਪਰਸੋਂ ਦੀ ਗੱਲ ਆ, ਕਿੰਨੀਆਂ ਸਾਰੀਆਂ ਇੱਟਾਂ ਇੱਟਾਂ ਹੋਈਆਂ ਪਈਆਂ ਨੇ, ਗੱਡੀ ਐਕਸੀਡੈਂਟ ਰੋਡ ਆ ਉੱਦੇ ਤੁਲੀ ਦੁਕਾਨ ਕੋਲੇ ਆ ਨਾ ਟਰਾਲਾ।
ਭਰਾ ਜੀ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਐ ਕਹਿੰਦੇ ਇਸ ਤਾਂ ਲਾਈਟਾਂ ਲੱਗ ਜਾਣਾ, ਰੋਡ ਆ ਵਿਚਾਲੇ ਜੇ ਪੱਟੀ ਲੈ ਉੱਚਾ ਹੋ ਜੇ, ਰੋਡ ਖੁੱਲ ਜੇ ਮਾੜਾ ਜਿਹਾ।
ਹੁਣ ਸਾਰਿਆਂ ਨੂੰ
ਛੱਡ
ਚਾੜ ਦਿੰਦਾ ਕਿਸੇ ਨਾ ਕਿਸੇ ਦੇ ਉੱਤੇ ਇਹ। ਇੰਨਾ ਇਕੱਠ।
ਦੇਖੋ ਹੁਣ ਆਹ
ਇੰਨੇ ਬੰਦੇ ਨਹੀਂ ਦਿਖਦੇ।
ਭੈਣ ਦੇ ਹੁਣ ਸਮੈਕੀ ਬਾਈ। ਹਾਂ
ਪੰਜ ਬੰਦੇ ਮਰ ਗਏ ਬਾਈ ਜੀ। ਇਹਦਾ ਸਿਸਟਮ ਬਣਵਾਓ, ਬਹੁਤ ਦੁਖੀ ਯਾਰ। ਅਸੀਂ ਤਾਂ ਬੇਨਤੀ ਕਰਦੇ ਆ ਸਰਕਾਰ ਨੂੰ ਇਸ ਤੇ ਨਾ ਇਹ ਖੂਨੀ ਇਸ ਤਰ੍ਹਾਂ ਦਾ ਖੂਨੀ ਉਹ ਹੋ ਗਿਆ ਇਹ ਬਹੁਤ, ਹਰ ਰੋਜ਼ ਨੁਕਸਾਨ ਹੋ ਰਿਹਾ। ਹਜੇ ਤਾਂ ਪ੍ਰਮਾਤਮਾ ਦੀ ਕਿਰਪਾ ਵੀ ਧੁੰਦ ਨਹੀਂ ਹੈਗੀ, ਜਦੋਂ ਧੁੰਦ ਹੋ ਗਈ ਇੱਥੇ ਹਰ ਰੋਜ਼ ਨੁਕਸਾਨ ਹੋਇਆ ਕਰੂਗਾ ਬਾਈ। ਸਾਡੀ ਬੇਨਤੀ ਆ ਵੀ ਇਹ ਬੰਦੇ ਹੋ ਜਵੇ, ਫੁੱਟਪਾਥ ਹੋਣੀ ਹੋਣੀ ਚਾਹੀਦੀ।
ਕਿ ਵੀ ਜੇ ਇਹ ਜਿਹਾ ਡਿਵਾਈਡਰ ਬਣਾਉਣਾ ਸੀ ਤਾਂ ਇਹਦੇ ਨਾਲੋਂ ਨਾ ਬਣਾਉਂਦੇ।
ਇਹਦਾ ਨਾ ਬਣਾਓ, ਉਹ ਵਧੀਆ।
ਡਰਾਈਵਰ ਬਣ ਕੇ ਵਧੀਆ ਗੱਲ ਹੈ, ਬਣਨ ਵਾਲੀ ਗੱਲ ਹੈਗੀ। ਇਹਨੂੰ ਕੋਈ ਮਾੜਾ ਮੋਟਾ ਗਾਹਾਂ ਤੋਂ ਦਿਖਾ ਕੇ ਦਿਖਾਓ।
ਮੈਂ ਵੀ ਡਰਾਈਵਰੀ ਕਰਦਾ ਬਾਈ ਰੋਜ਼, ਨਹੀਂ ਪਤਾ ਲੱਗਦਾ ਹੈਗਾ। ਥਾਂ ਥਾਂ ਕੱਟ ਬਣਾ ਰੱਖੇ ਨੇ, ਜਮੀ ਨਹੀਂ ਪਤਾ ਲੱਗਦਾ। ਧੁੰਦ 'ਚ ਤਾਂ ਬਿਲਕੁਲ ਵੀ ਨਹੀਂ ਪਤਾ ਲੱਗਣਾ ਬਾਈ ਜੀ ਇਹ।
ਨਹੀਂ ਲਾਈਟ ਨਹੀਂ ਕੋਈ।
ਬਿਲਕੁਲ ਇਹ ਖੂਨੀ ਹੋ ਗਿਆ ਬਾਈ ਇੱਕ ਤਰ੍ਹਾਂ ਦਾ। ਹਰ ਰੋਜ਼ ਤਿੰਨ ਚਾਰ ਕੇਸ ਹੁੰਦੇ ਨੇ ਹਰ ਰੋਜ਼।
ਰੋਜ਼ ਦਾ ਹੀ ਕੰਮ ਹੈ, ਮੇਰਾ ਘਰ ਉਰੀ ਹੈ, ਰੋਜ਼ ਦਾ ਹੀ ਕੰਮ ਹੈ ਇਹ।
ਸਾਡੀ ਬੇਨਤੀ ਆ ਸਰਕਾਰ ਨੂੰ ਵੀ ਇਹਦਾ ਕੋਈ ਹੱਲ ਹੋਵੇ।
ਅੱਜ ਕੋਈ ਨਵਾਂ ਨਹੀਂ ਹੋ ਰਿਹਾ ਹੈਗਾ ਇਹ ਵੀ ਅੱਜ ਨਵਾਂ ਹੋਇਆ, ਡੇਲੀ ਦਾ ਕੰਮ ਹੋ ਰਿਹਾ ਇੱਥੇ। ਰੋਜ਼ ਰੋਜ਼ ਗੱਡੀ ਫੁੱਟ ਰਹੀ ਹੈ ਇੱਥੇ, ਬੰਦੇ ਦੇ ਐਕਸੀਡੈਂਟ ਹੁੰਦੇ ਰੋਜ਼।
ਕਿ ਵੀ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੋ ਰਹੇ ਨੇ।
ਹਾਂ, ਕੋਈ ਐਸਾ ਨਾਗਾ ਨਹੀਂ ਹੈ ਵੀ ਇਹ ਨਾ ਹੋਵੇ।
ਨਹੀਂ ਹੋਵੇ।
ਡੇਲੀ ਦਾ ਕੰਮ ਹੈ ਉਰੇ।
ਬਾਕੀ ਇਹ ਬਾਈ ਜੀ ਅੱਗੇ ਅੱਗੇ ਬਣਾਈ ਜਾਂਦੇ ਨੇ, ਪਿੱਛੇ ਪਿੱਛੇ ਗੱਡੀਆਂ ਤੋੜੀ ਜਾਂਦੀਆਂ ਨੇ। ਗੱਡੀ ਡਰਾਈਵਰਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਫਰਜ਼ ਇਹ
ਇਹੀ ਕਹਿੰਦੇ ਆ ਬਾਈ ਜੀ, ਆਹ ਦੇਖੋ ਕਿਵੇਂ ਕਿਵੇਂ ਨੁਕਸਾਨ ਹੁੰਦਾ ਹੈਗਾ। ਦੇਖੋ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਉਰੇ ਕੀ ਹੋਇਆ ਕੀ ਨਾ। ਬਹੁਤ ਇੱਥੇ ਖੜਨਾ ਵੀ ਬਹੁਤ ਔਖਾ ਹੋ ਰਿਹਾ ਬਾਈ ਜੀ।
ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਦੋ ਗੱਡੀਆਂ ਦਾ ਹੁਣੇ ਹੋ ਗਿਆ। ਹੁਣ ਬ੍ਰੇਕ ਨਹੀਂ ਲੱਗਦੇ ਮੌਕੇ ਨਹੀਂ ਪਤਾ ਲੱਗਦਾ। ਬੱਤੇ ਬੁੱਤੇ ਰੱਖ ਸਾਡੇ ਨਾਲ।
ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਇੱਕ ਰੋਡ ਖੁੱਲਾ ਕਰਿਆ
ਇੱਕ ਰੋਡ ਦੀ ਬਹੁਤ ਜਗ੍ਹਾ ਤੰਗੀ ਆ ਜੀ, ਇੱਕ ਚੀਜ਼ ਲੰਘ ਰਹੀ ਆ, ਦੂਜੀ ਚੀਜ਼ ਲੰਘਦੀ ਨਹੀਂ ਹੈਗੀ।
ਕਿ ਵੀ ਜਿਹੜਾ ਰੋਡ ਨੂੰ ਖੁੱਲਾ ਕੀਤਾ ਜਾਵੇ, ਕਿ ਵੀ ਸੜਕ ਦੇ ਦੋਵਾਂ ਪਾਸੇ 5-5 7-7 ਫੁੱਟ ਹੋਰ ਬਣਾਈ ਜਾਵੇ।
ਬਣਾਈ ਜਾਵੇ ਤਾਂ ਫੁੱਟਪਾਥ ਦਾ ਫਾਇਦਾ, ਨਹੀਂ ਫੁੱਟਪਾਥ ਦੀ ਫਾਇਦਾ ਨਹੀਂ ਗਾ।
ਕਿ ਵੀ ਸੜਕ ਦੇ ਦੋਵਾਂ ਪਾਸੇ 5-5 7-7 ਫੁੱਟ ਜਗ੍ਹਾ ਹੋਰ ਲੈ ਕੇ ਇਹਨੂੰ ਸੜਕ ਨੂੰ ਖੁੱਲਾ ਕੀਤਾ ਜਾਵੇ।
ਬਾਕੀ ਪੀਸੀਆਰ ਨੂੰ ਆਉਣਾ ਚਾਹੀਦਾ ਜੀ ਉਰੇ, ਜਿਹੜੀ ਵੀ ਗੱਡੀ ਚਾਹੇ ਕੋਈ ਖਰਾਬ ਆ, ਚਾਹੇ ਵੈਸੇ ਵੀ ਖੜ ਜਾਂਦੇ ਨੇ, ਉਹ ਸਹਿਜਪੁਰਾ ਚੌਂਕ 'ਚ ਇੰਨੀਆਂ ਗੱਡੀਆਂ ਖੜਦੀਆਂ ਨੇ ਜੀ, ਕੋਈ ਪੈਗ ਲਾਉਣ ਆਉਂਦਾ, ਕੋਈ ਕੁਛ ਲਾਉਣ ਆਉਂਦਾ ਜੀ, ਉਹ ਵੀ ਰੋਡ ਦੇ ਉੱਪਰ ਖੜਦੀਆਂ ਨੇ, ਉਹਨਾਂ ਦਾ ਵੀ ਕੋਈ ਨਾ ਕੋਈ ਉਪਾਅ ਕੀਤਾ ਜਾਵੇ। ਅਸੀਂ ਇੰਨੀਆਂ ਮਿੰਨਤਾਂ ਕਰਦੇ ਡਰਾਈਵਰਾਂ, ਮੈਂ ਵੀ ਬਹੁਤ ਜ਼ਿਆਦਾ ਜੀ, ਹਰ ਰੋਜ਼ ਰੇਹੜੀਆਂ ਉੱਥੇ ਖੜਦੀਆਂ ਨੇ ਸੜਕ ਦੇ ਉੱਪਰ ਜੀ, ਉਹਨਾਂ ਦਾ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ ਜੀ। ਬਹੁਤ ਨੁਕਸਾਨ ਹੁੰਦਾਗਾ, ਕਿਉਂ ਕਾਹਲੀ ਹਰੇਕ ਬੰਦਾ ਕਰਦਾ ਜੀ, ਘਰੇ ਜਾ ਕੇ ਚਾਹੇ ਵਿਹਲਾ ਬੈਠਣਾ ਪਵੇ, ਉਰੇ ਬਹੁਤ ਕਾਹਲੀ ਕਰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਭਵਾਨੀਗੜ੍ਹ ਰੋਡ ਤੇ ਕਬਾੜ ਦੀ ਦੁਕਾਨ ਹੈ ਤੇ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਡਿਵਾਈਡਰ ਬਣ ਗਿਆ, ਇਹ ਡਿਵਾਈਡਰ ਇੰਨਾ ਗਲਤ ਬਣ ਗਿਆ, ਇਹਦੇ ਵਾਸਤੇ ਕੋਈ ਮੁੱਦਾ ਹੀ ਨਹੀਂ ਚੁੱਕ ਰਿਹਾ ਹੈਗਾ। ਇਹ ਇੰਨਾ ਗਲਤ ਡਿਵਾਈਡਰ ਹੈ, ਜੇ ਨਾ ਪੁੱਟਿਆ ਗਿਆ ਤਾਂ ਐਕਸੀਡੈਂਟ ਅੱਗੋਂ ਜਿੰਨੀ ਧੁੰਦ ਵਧਣੀ ਹੈ, ਇਸ ਤੋਂ ਜ਼ਿਆਦਾ ਐਕਸੀਡੈਂਟ ਵੱਧ ਜਾਣੇ ਨੇ। ਇਸ ਟਾਈਮ ਵੀ 7-8 ਐਕਸੀਡੈਂਟ ਹੋ ਗਏ ਨੇ, ਨਾਲੇ ਇਸ ਟਾਈਮ ਕੋਈ ਧੁੰਦ ਨਹੀਂ ਹੈਗੀ। ਜਦੋਂ ਧੁੰਦ ਵੱਧ ਗਈ, ਉਦੋਂ ਤੇ ਪਤਾ ਹੀ ਨਹੀਂ ਕਿੰਨੇ ਕੋਈ ਐਕਸੀਡੈਂਟ ਹੋਣਗੇ। ਇਹ ਸਰਕਾਰ ਨੂੰ ਚਾਹੀਦਾ ਹੈ, ਜਾਂ ਤਾਂ 10-10 ਫੁੱਟ ਸੜਕ, 10 ਫੁੱਟ ਉਧਰ ਨੂੰ ਸੜਕ, 10 ਫੁੱਟ ਸੜਕ ਉਧਰ ਨੂੰ, 10 ਫੁੱਟ ਸੜਕ ਉਧਰ ਨੂੰ ਤੇ 10 ਫੁੱਟ ਉਧਰ ਨੂੰ ਸੜਕ। ਉਹ ਸੜਕ 20 ਫੁੱਟ, 20 ਫੁੱਟ ਦੇ ਵਿੱਚ ਡਿਵਾਈਡਰ ਤੇ ਬਣਾਤਾ ਇਹਨਾਂ ਨੇ। ਸੜਕ 10 ਫੁੱਟ ਇੱਧਰ ਨੂੰ ਹੈ, 10 ਫੁੱਟ ਸੜਕ ਇੱਧਰ ਨੂੰ ਹੈ, 20 ਫੁੱਟ ਦੇ ਵਿੱਚ 3 ਫੁੱਟ ਦਾ ਡਿਵਾਈਡਰ ਬਣਾਤਾ ਵੀ ਜਿਹੜੀ ਗੱਡੀ ਇੱਧਰੋਂ ਆ ਰਹੀ ਏ, ਉਹ ਦੂਜੀ ਗੱਡੀ ਨੇ ਪਾਸ ਲੈਣਾ ਹੈ, ਉਹ ਕਿਵੇਂ ਪਾਸ ਲੈ ਗਈ, ਮੈਨੂੰ ਇਹ ਦੱਸੋ। ਮੈਂ ਡਰਾਈਵਰੀ ਵੀ ਕੀਤੀ ਹੈ 20 ਸਾਲ, ਪਾਸ ਲੈ ਹੀ ਨਹੀਂ ਸਕਦੀ। ਮੇਰੇ ਨਾਲ ਕੋਈ ਡਰਾਈਵਰ ਆ ਕੇ ਗੱਲ ਕਰੇ, ਡਿਵਾਈਡ ਕਰੇ, ਮੈਂ ਜਵਾਬ ਦਾਂਗਾ, ਪਾਸ ਹੋ ਹੀ ਨਹੀਂ ਸਕਦੀ। ਇਹ ਜਿੰਨੇ ਚਿਰ ਡਿਵਾਈਡਰ ਨਹੀਂ ਪੁੱਟਿਆ ਜਾਂਦਾ, ਇਹ ਸੜਕ ਫੇਲ ਹੈ। ਜਾਂ 10 ਫੁੱਟ ਸੜਕ ਉਧਰ ਹੋਰ ਬਣਾਈ ਜਾਵੇ ਤੇ 10 ਫੁੱਟ ਉਧਰ ਹੋਰ ਸੜਕ ਬਣਾਈ ਜਾਵੇ, ਫੇਰ ਇਹ ਡਿਵਾਈਡਰ ਕਾਮਯਾਬ ਹੈ, ਨਹੀਂ ਤੇ ਡਿਵਾਈਡਰ ਫੇਲ ਹੀ ਫੇਲ ਹੈ। ਇਹ ਐਕਸੀਡੈਂਟ ਦਾ ਘਰ ਹੈ, ਇਹਨੂੰ ਪੁੱਟ ਦੋ, ਸਵੇਰੇ ਪੁੱਟ ਦੋ। ਮੈਂ ਤਾਂ ਕਹਿੰਦਾ, ਮੇਰੀ ਸਰਕਾਰ ਅੱਗੇ ਬੇਨਤੀ, ਜਾਂ ਤਾਂ ਇਹਨੂੰ ਸਵੇਰੇ ਪੁੱਟ ਦੋ ਜਾਂ 10-10 ਫੁੱਟ ਸੜਕ ਹੋਰ ਵਧਾਈ ਜਾਵੇ।
ਜਾਂ ਤਾਂ ਇਹਨੂੰ ਕਿ ਵੀ ਉੱਚਾ ਕੀਤਾ ਜਾਵੇ।
ਉੱਚਾ ਵੀ ਨਹੀਂ ਕਰਨ ਨਾਲ ਸਰਨਾ ਹੈਗਾ।
ਉੱਚੇ ਨਾਲ ਵੀ?
ਨਾ, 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 ਉੱਚੇ ਨਾਲ ਵੀ ਨਹੀਂ ਸਰਨਾ। ਗੱਡੀ ਕ੍ਰੋਸ ਨਹੀਂ ਲਈ ਜਾਂਦੀ। ਮੇਰੇ ਨਾਲ ਗੱਡੀ 'ਚ ਬਹੋ ਤੁਸੀਂ। ਕੱਢ ਕੇ ਲਿਆਉਣਾ, ਕਾਰ ਕੱਢ ਕੇ ਲਿਆਉਣਾ ਆਪਣੀ। ਮੈਂ ਇਹ ਰੋਡ ਤੇ ਜਾਵਾਂਗਾ, ਇੱਧਰ ਜਾ ਰਿਹਾ ਵਾਂ, ਸਮਾਣੇ ਨੂੰ ਜਾ ਰਿਹਾ ਵਾਂ, ਤੇ ਮੈਨੂੰ ਉਧਰ ਤੇ ਗੱਡੀ ਖੜ ਜਾਂਦੀ, ਵੱਡੀ ਵੱਡੀ ਗੱਡੀ ਖੜ ਜਾਂਦੀ ਹੈ, ਪਾਸ ਲਿਆ ਹੀ ਨਹੀਂ ਜਾਂਦਾ।
ਮੋਟਰਸਾਈਕਲ ਕਿੱਥੋਂ ਲੰਘੂਗਾ?
ਪਾਸ ਨਹੀਂ ਲਿਆ ਜਾਂਦਾ ਕਿਸੇ ਪਾਸੋਂ। ਪਾਸ ਲੈਣ ਦੀ ਜਗ੍ਹਾ ਹੀ ਨਹੀਂ, ਪਾਸ ਲੈਣ ਦੀ ਜਗ੍ਹਾ ਹੀ ਨਹੀਂ ਹੈਗੀ। ਇਹ ਅੱਗੇ ਅੱਗੇ ਹੋਰ ਵਧੇਗਾ, ਅੱਗੇ ਅੱਗੇ ਹੋਰ ਵਧੇਗਾ। ਵੀਰ ਜੀ, ਅਜੇ ਧੁੰਦ ਹੀ ਨਹੀਂ ਹੈਗੀ, ਅਜੇ ਧੁੰਦ ਨਹੀਂ ਹੈਗੀ, ਅੱਗੇ ਧੁੰਦ 'ਚ ਕੀ ਬਣੇਗਾ?
ਇਹ ਕਿਹੜਾ ਭਲਾ ਹੋ ਜਾਵੇ ਯਾਰ, ਕਰਨਾ ਚਾਹੀਦਾ।
ਵਿੱਚ ਗੱਡੀ ਵੜੀ ਹੋਈ ਹੈ ਨਾ।
ਅੱਛਾ, ਉਹ ਗਾੜੀ ਵਿੱਚ ਵੜੀ ਹੈ, ਉਹ ਕਾਰ ਵਿੱਚ ਵੜੀ ਹੈ ਉਸਕੇ। ਉਹ ਮੋਟਰਸਾਈਕਲ ਨਾਲ ਨਾਲ।
ਇਹ ਗੱਡੀ ਦੇ ਨਾਲ ਹੋਇਆ ਸੀ ਐਕਸੀਡੈਂਟ, ਇਹ ਛੋਟੇ ਹਾਥੀ ਨਾਲ ਵੀ?
ਉਧਰੋਂ ਗੱਡੀ ਟੱਪ ਕੇ ਰੋਡ ਤੋਂ ਇੱਧਰ ਆਈ ਆ ਉਹ।